ਸਭ ਤੋਂ ਪਹਿਲਾਂ ਸਿਹਤ ਠੀਕ ਹੈ ਜੀ ਤੁਹਾਡੀ?
ਹਾਂ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਤੇ ਵੈਸੇ ਸਿੱਖ ਕੋਲੇ ਹੁੰਦੀ ਵੀ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ 'ਚ ਰਹਿਣਾ ਵੀ ਚਾਹੀਦਾ ਹੈ।
ਮੈਂ ਤੁਹਾਡੀ ਫੇਸਬੁੱਕ ਸੋਸ਼ਲ ਮੀਡੀਆ ਦੇਖਦਾ ਸੀਗਾ, ਤੁਹਾਡੇ ਨਾਲੋਂ ਵੱਧ ਕੇ ਹੁਣ ਗੌਰਵ ਜ਼ਿਆਦਾ ਐਕਟਿਵ ਨਜ਼ਰ ਆ ਰਹੇ ਨੇ।
ਨਹੀਂ, ਆਉਣਾ ਵੀ ਚਾਹੀਦਾ ਹੈ। ਅੱਜ ਕੱਲ੍ਹ ਪੋਲਿਟਿਕਸ ਜਿਹੜੀ ਹੈ ਉਹ ਪਰਿਵਾਰ ਦਾ ਇਕੱਲਾ ਜੀ ਨਹੀਂ ਸੰਭਾਲ ਸਕਦਾ। ਪੋਲਿਟਿਕਸ ਦੇ ਵਿੱਚ ਜ਼ਰੂਰੀ ਹੈ ਕਿ ਪਰਿਵਾਰ ਦੇ ਜਿੰਨੇ ਵੀ ਮੈਂਬਰ ਵੱਧ ਤੋਂ ਵੱਧ ਐਕਟਿਵ ਰੋਲ ਅਦਾ ਕਰ ਸਕਣ। ਔਰ ਸਤਿਗੁਰੂ ਦੀ ਕਿਰਪਾ ਹੈ ਕਿ ਗੌਰਵ ਸਿੰਘ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਵਿਚਰਦਾ ਆ, ਉਹਦੇ ਉੱਤੇ ਮੈਨੂੰ ਵੀ ਮਾਣ ਆ, ਲੋਕਾਂ ਨੂੰ ਵੀ ਮਾਣ ਆ।
ਸਭ ਤੋਂ ਵੱਡੀ ਕਮਾਈ ਪਿਓ ਲਈ ਇਹੀ ਹੁੰਦੀ ਹੈ ਕਿ ਪਿਓ ਦੇ ਦਿਖਾਏ ਰਸਤੇ ਦੇ ਉੱਪਰ ਜੇ ਪੁੱਤਰ ਥੋੜ੍ਹਾ ਬਹੁਤਾ ਵੀ ਚੱਲ ਪਵੇ, ਤੇ ਇਹ ਮੈਨੂੰ ਲੱਗਦਾ ਵੀ ਪਿਓ ਤੋਂ ਵੱਡੀ, ਇਸ ਤੋਂ ਵੱਡੀ ਕੋਈ ਕਮਾਈ ਨਹੀਂ।
ਤੇ ਬੜੀ ਖੁਸ਼ੀ ਹੈ ਕਿ ਉਹ ਸਾਰਾ ਕੁਝ ਜਿਹੜੀ ਇੱਕ ਤਰ੍ਹਾਂ ਕਹਿ ਲਈਏ ਕਿ ਸਾਡੀ ਵੀ ਨਹੀਂ, ਉਸ ਵਾਹਿਗੁਰੂ ਦੀ ਦਿੱਤੀ ਹੋਈ ਦਾਤ ਜਿਹੜੀ ਉਹਨੂੰ ਮਿਲੀ ਹੈ, ਉਹਦੇ ਕਰਕੇ ਵੀ ਉਹਦਾ ਆਪਦਾ ਇੱਕ ਵੱਖਰਾ ਰੋਲ ਆ। ਲੋਕ ਉਹਨੂੰ ਪਸੰਦ ਵੀ ਕਰਦੇ ਆ ਔਰ ਖਾਸ ਕਰਕੇ ਯੂਥ। ਨਸ਼ਾ ਇੱਕ ਵੱਡੀ ਸਮੱਸਿਆ ਔਰ ਮੇਰਾ ਖਿਆਲ ਹੈ ਕਿ ਮੈਂ ਵੀ ਨਹੀਂ ਜੰਮਿਆ ਹੋਣਾ ਜਦੋਂ ਤੋਂ ਨਸ਼ੇ ਦੇ ਉੱਤੇ ਬਾਲੀਵੁੱਡ 'ਚ ਤੇ ਹਾਲੀਵੁੱਡ 'ਚ ਫਿਲਮਾਂ ਬਣ ਰਹੀਆਂ। ਤੁਸੀਂ ਦੇਖੋਗੇ ਤੇ 1960 ਦੇ ਦਹਾਕੇ ਦੀਆਂ ਇਹ ਫਿਲਮਾਂ ਨੇ।
ਪੰਥਕ ਅਤੇ ਪੰਜਾਬ ਦੀ ਰਾਜਨੀਤੀ ਦੇ ਵੱਡੇ ਆਗੂ virsa singh valtoha ਮੇਰੇ ਨਾਲ ਨੇ। ਅੱਜ ਪੁਰਾਣੀਆਂ ਗੱਲਾਂ ਤੋਂ ਲੈ ਕੇ ਅੱਜ ਦੇ ਮੌਜੂਦਾ ਹਾਲਾਤ ਬਾਰੇ ਗੱਲਬਾਤ ਕਰਾਂਗੇ, ਦਿਲ ਦੀਆਂ ਗੱਲਾਂ ਵੀ ਸਾਂਝੀਆਂ ਕਰਾਂਗੇ। virsa singh valtoha ਦਾ ਸਵਾਗਤ ਕਰਦੇ ਹਾਂ। ਵਲਟੋਹਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ, ਸਮਾਂ ਦੇਣ ਲਈ ਧੰਨਵਾਦ।
ਬਹੁਤ ਮਿਹਰਬਾਨੀ ਜੀ, thank you, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਿਹਤ ਠੀਕ ਹੈ ਜੀ ਤੁਹਾਡੀ?
ਹਾਂ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਵੈਸੇ ਤਾਂ ਇਲੈਕਸ਼ਨਾਂ 'ਚ ਆ ਕੇ ਸਿਆਸੀ ਆਗੂ ਥੋੜ੍ਹੇ ਜਿਹੇ ਹੋਰ ਐਕਟਿਵ ਹੋ ਜਾਂਦੇ ਨੇ।
ਨਹੀਂ ਦੇਖੋ, ਮੇਰੀ ਜ਼ਿੰਦਗੀ ਦਾ ਸੁਭਾਅ ਹੈ, ਬੜੇ ਉਤਰਾਅ ਚੜ੍ਹਾਅ ਵੇਖੇ ਹੈ, ਤੇ ਵੈਸੇ ਸਿੱਖ ਕੋਲੇ ਹੁੰਦੀ ਵੀ ਚੜ੍ਹਦੀ ਕਲਾ ਹੀ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ ਵੀ ਚਾਹੀਦਾ ਹੈ। ਤੇ ਬਾਕੀ ਤੇ ਦੇਖੋ, ਅਸੀਂ ਤੇ ਇਹ ਨਹੀਂ ਕਿ ਇਲੈਕਸ਼ਨਾਂ ਵੇਲੇ ਹੀ ਆਣ ਕੇ ਸਰਗਰਮ ਹੁੰਦੇ ਹਾਂ। ਸਿਆਸਤ ਅੱਜ ਉਹੀ ਕਾਮਯਾਬ ਆ, ਲੋਕ ਉਹਦੇ ਨਾਲ ਹੀ ਜੁੜਦੇ ਆ ਜਿਹੜਾ ਲੋਕਾਂ ਦੇ ਵਿੱਚ ਰੋਜ਼ਾਨਾ ਵਿਚਰਦਾ ਹੈ।
ਮੈਂ ਤੁਹਾਡੀ ਫੇਸਬੁੱਕ ਸੋਸ਼ਲ ਮੀਡੀਆ ਦੇਖਦਾ ਸੀਗਾ, ਤੁਹਾਡੇ ਨਾਲੋਂ ਵੱਧ ਕੇ ਹੁਣ ਗੌਰਵ ਜ਼ਿਆਦਾ ਐਕਟਿਵ ਨਜ਼ਰ ਆ ਰਹੇ ਨੇ।
ਨਹੀਂ, ਆਉਣਾ ਵੀ ਚਾਹੀਦਾ ਹੈ ਗੌਰਵ, ਮਤਲਬ ਜੇ ਹੁਣ ਕਿਉਂਕਿ ਇੱਕ ਤਾਂ ਅੱਜ ਕੱਲ੍ਹ ਪੋਲਿਟਿਕਸ ਜਿਹੜੀ ਹੈ ਉਹ ਪਰਿਵਾਰ ਦਾ ਇਕੱਲਾ ਜੀ ਨਹੀਂ ਸੰਭਾਲ ਸਕਦਾ। ਪੋਲਿਟਿਕਸ ਦੇ ਵਿੱਚ ਜ਼ਰੂਰੀ ਹੈ ਕਿ ਪਰਿਵਾਰ ਦੇ ਜਿੰਨੇ ਵੀ ਮੈਂਬਰ ਵੱਧ ਤੋਂ ਵੱਧ ਐਕਟਿਵ ਰੋਲ ਅਦਾ ਕਰ ਸਕਣ। ਪਰ ਸਤਿਗੁਰੂ ਦੀ ਕਿਰਪਾ ਹੈ ਕਿ ਗੌਰਵ ਸਿੰਘ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਵਿਚਰਦਾ ਆ, ਉਹਦੇ ਤੇ ਮੈਨੂੰ ਵੀ ਮਾਣ ਆ, ਲੋਕਾਂ ਨੂੰ ਵੀ ਮਾਣ ਆ। ਲੋਕ ਉਹਨੂੰ ਪਿਆਰ ਵੀ ਦਿੰਦੇ ਆ, ਉਹ ਲੋਕਾਂ ਨੂੰ ਸਤਿਕਾਰ ਵੀ ਦਿੰਦਾ ਤੇ ਅੱਜ ਉਹਦੀ ਇੱਕ ਵੱਖਰੀ ਪਹਿਚਾਣ ਹੈ।
ਅੱਜ ਦੇ ਟਾਈਮ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਕਮਾਈ ਪਿਓ ਲਈ ਇਹੀ ਹੁੰਦੀ ਹੈ ਕਿ ਪਿਓ ਦੇ ਦਿਖਾਏ ਰਸਤੇ ਦੇ ਉੱਪਰ ਜੇ ਪੁੱਤਰ ਥੋੜ੍ਹਾ ਬਹੁਤਾ ਵੀ ਚੱਲ ਪਵੇ, ਤੇ ਇਹ ਮੈਨੂੰ ਲੱਗਦਾ ਵੀ ਪਿਓ ਤੋਂ ਵੱਡੀ, ਇਸ ਤੋਂ ਵੱਡੀ ਕੋਈ ਕਮਾਈ ਨਹੀਂ ਹੁੰਦੀ।
ਨਹੀਂ, ਮੈਨੂੰ ਦੇਖੋ ਇਸ ਗੱਲੋਂ ਸੰਤੁਸ਼ਟੀ ਹੈ ਕਿ ਦੇਖੋ, ਪਹਿਲੀ ਤਾਂ ਗੱਲ ਹੈ ਕਿ ਆਪਦੇ ਵੱਲੋਂ ਕੋਸ਼ਿਸ਼ ਕੀਤੀ ਕਿ ਬੱਚੇ ਨੂੰ ਚੰਗੇ ਸੰਸਕਾਰ ਮਿਲਣ, ਕਿਉਂਕਿ ਜਿਹੋ ਜਿਹੇ ਸਾਡੇ ਪਰਿਵਾਰ ਦੇ ਰਵਾਇਤ ਆ ਜਾਂ ਜਿਸ ਮਰਿਆਦਾ ਨੂੰ ਲੈ ਕੇ ਸਾਡਾ ਪਰਿਵਾਰ ਚੱਲਦਾ ਆ, ਤੇ ਸਾਡੀ ਵੀ ਕੋਸ਼ਿਸ਼ ਇਹੀ ਰਹੀ ਸੀ ਕਿ ਉਸੇ ਮਰਿਆਦਾ ਨੂੰ ਅਡਾਪਟ ਕਰਕੇ ਦਿੱਤੇ ਹੋਏ ਸੰਸਕਾਰਾਂ ਨੂੰ ਅੱਗੇ ਉਹ ਵਧਾਵੇ। ਤੇ ਬੜੀ ਖੁਸ਼ੀ ਹੈ ਕਿ ਉਹ ਸਾਰਾ ਕੁਝ ਜਿਹੜੀ ਇੱਕ ਤਰ੍ਹਾਂ ਕਹਿ ਲਈਏ ਕਿ ਸਾਡੀ ਵੀ ਨਹੀਂ, ਉਸ ਵਾਹਿਗੁਰੂ ਦੀ ਦਿੱਤੀ ਹੋਈ ਦਾਤ ਜਿਹੜੀ ਉਹਨੂੰ ਮਿਲੀ ਹੈ, ਉਹਦੇ ਕਰਕੇ ਵੀ ਉਹਦਾ ਆਪਦਾ ਇੱਕ ਵੱਖਰਾ ਰੋਲ ਆ। ਲੋਕ ਉਹਨੂੰ ਪਸੰਦ ਵੀ ਕਰਦੇ ਆ ਔਰ ਖਾਸ ਕਰਕੇ ਯੂਥ।
ਨਹੀਂ ਤਾਂ ਜਿਹੜਾ ਤੁਹਾਡਾ ਹਲਕਾ ਵਾ ਬਾਰਡਰ ਦੇ ਨਾਲ ਲੱਗਦਾ, ਉਧਰ ਦੇ ਤਾਂ ਨੌਜਵਾਨ ਬਹੁਤੇ ਨਸ਼ਿਆਂ 'ਚ ਫਸੇ ਨੇ, ਰਾਹ ਤੋਂ ਭਟਕੇ ਫਿਰਦੇ ਨੇ। ਠੱਲ ਪਈ ਹੈ ਮਾੜੀ ਮੋਟੀ ਉਸ ਹਲਕੇ ਨੂੰ ਜਾਂ ਉਸ ਏਰੀਏ ਦੇ ਵਿੱਚ, ਕਿ ਜਾਂ ਫਿਰ ਅਜੇ ਵੀ ਪਹਿਲਾਂ ਦੀ ਤਰ੍ਹਾਂ ਹੀ ਹੈ?
ਦੇਖੋ, ਇਹ 'ਚ ਕੋਈ ਦੋਰਾਵਾਂ ਨਹੀਂ ਗਿਆ ਕਿ ਨਸ਼ਾ ਇੱਕ ਵੱਡੀ ਸਮੱਸਿਆ ਹੈ ਔਰ ਮੇਰਾ ਖਿਆਲ ਹੈ ਕਿ ਮੈਂ ਵੀ ਨਹੀਂ ਜੰਮਿਆ ਹੋਣਾ ਜਦੋਂ ਤੋਂ ਨਸ਼ੇ ਦੇ ਉੱਤੇ ਬਾਲੀਵੁੱਡ 'ਚ ਤੇ ਹਾਲੀਵੁੱਡ 'ਚ ਫਿਲਮਾਂ ਬਣ ਰਹੀਆਂ ਨੇ। ਅਸੀਂ ਚਰਸ ਵਰਗੀਆਂ, ਨਸ਼ੇ ਵਰਗੀਆਂ, ਧੂਏ ਵਰਗੀਆਂ, ਤੁਸੀਂ ਦੇਖੋਗੇ ਤੇ 1960 ਦੇ ਦਹਾਕੇ ਦੀਆਂ ਇਹ ਫਿਲਮਾਂ ਨੇ। ਨਸ਼ਾ ਜਿਹੜਾ ਆ ਅੱਜ ਜਿਹੜਾ ਪ੍ਰਚਲਿਤ ਹੈ ਸਾਡੇ ਪੰਜਾਬ 'ਚ ਜਾਂ ਪੂਰੀ ਦੁਨੀਆ ਦੇ ਵਿੱਚ ਹੀ ਆਪਾਂ ਕਹਿ ਲਈਏ, ਇਹ ਬਹੁਤ ਮਾਰੂ ਨਸ਼ਾ ਹੈ ਔਰ ਉਸ ਨਸ਼ੇ ਦੀ ਮਾਰ ਸਾਡੇ ਇਲਾਕੇ 'ਚ ਵੀ ਹੈਗੀ ਹੈ। ਪਰ ਗੱਲ ਇਹ ਹੈ ਕਿ ਜਿਸ ਕਦਰ ਵੱਧ ਰਹੀ ਹੈ ਉਹ ਮਾਰ ਜਿਹੜੀ ਹੈ, ਉਹ ਚਿੰਤਾ ਵਾਲੀ ਗੱਲ ਹੈ ਕਿ ਕਿਸੇ ਦਾ ਧਿਆਨ ਹੀ ਕੋਈ ਨਹੀਂ।